ਜਿਵੇਂ ਹੁਣ ਅਸੀਂ ਪ੍ਰੈਕਟਿਸ ਕੀਤੀ ਆ ਬਾਈ ਭਗਵਾਨ ਭਾਨੇ ਕੋਲੇ, ਜੇ ਆਪਾਂ ਪ੍ਰੈਕਟਿਸ ਕਰਦੇ ਹਾਂ ਠੀਕ ਹੈ, ਜੇ ਆਪਾਂ ਪਲੇਅਰ ਬਣ ਗਏ ਤਾਂ ਵੀ ਠੀਕ ਹੈ, ਜੇ ਆਪਾਂ ਪਲੇਅਰ ਨਹੀਂ ਬਣੇ, ਆਪਾਂ ਉਹਨਾਂ ਕੋਲੋਂ ਪ੍ਰੈਕਟਿਸ ਕੀਤੀ ਹੈ, ਜੇ ਪਲੇਅਰ ਨਹੀਂ ਬਣੇ ਆਪਾਂ ਇਨਸਾਨ ਤਾਂ ਵਧੀਆ ਬਣ ਜਾਂਗੇ। ਬਾਈ ਦੀ ਇਹ ਸੋਚ ਹੁੰਦੀ ਸੀ ਬਈ ਜੇ ਆਪਾਂ ਸੌ ਬੰਦਾ ਪ੍ਰੈਕਟਿਸ ਕਰਦਾ, ਜ਼ਰੂਰੀ ਨਹੀਂ ਬਈ ਸੌ ਨਹੀਂ ਤਕੜਾ ਹੋਣਾ। ਬਾਈ ਦੀ ਸੋਚ ਇਹ ਹੁੰਦੀ ਸੀ ਵੀ ਤੁਸੀਂ ਪਲੇਅਰ ਨਹੀਂ ਬਣੇ ਅਤੇ ਤੁਹਾਡੀ ਸੋਚ ਤਾਂ ਵਧੀਆ ਬਣ ਜਾਊਗੀ, ਇਨਸਾਨ ਵਧੀਆ ਬਣ ਜਾਂਗੇ। ਇਹਦੇ ਵਿੱਚੋਂ ਮੈਂ ਦੇਖਿਆ ਬੰਦੇ ਸਾਡੇ ਬਹੁਤ ਆਪਦੇ ਕੰਮ ਕਾਰ ਕਰਨ ਲੱਗ ਗਏ। ਜੇ ਮੈਂ ਆਪਦਾ ਕ ਆਪਦਾ ਘਰੇ ਆਪਦਾ ਕੰਮ ਧੰਦਾ ਕਰਨ ਲੱਗ ਗਿਆ। ਜਿੰਦਰੀ ਹੁਣੀ ਹੁੰਦੇ ਸੀ ਮੁੰਡੇ, ਉਹਨਾਂ ਨੇ ਖੇਡੀ, ਜਿੰਨੀ ਕਬੱਡੀ ਖੇਡੀ ਵਧੀਆ ਖੇਡੀ, ਬਾਅਦ 'ਚ ਉਹਨਾਂ ਨੇ ਆਪਦਾ ਕਾਰੋਬਾਰ ਵਧੀਆ ਚਲਾਇਆ ਬਾਈ। ਇਨਸਾਨ ਵਧੀਆ ਬਣ ਗਏ ਉਹ, ਜਾਣੀ ਕਿ ਆਪਦਾ ਕੰਮ ਆਪਦਾ ਕਿੱਤਾ ਕਰਨ ਲੱਗ ਗਏ, ਹੋਰ ਖੇਤੀਬਾੜੀ ਕਰਨ ਲੱਗ ਗਏ, ਕਿਸੇ ਨੇ ਪਸ਼ੂ ਰੱਖ ਲਏ। ਬਈ ਐਂ ਕੋਚਾਂ ਦੀ ਇਹ ਦੇਣ ਹੁੰਦੀ ਹੈ, ਇਹ ਨਹੀਂ ਬਈ ਚਲੋ ਚੱਲੀਏ ਅੱਜ ਖੇਡਿਆ ਤਾਂ ਤੇਰੇ ਨਾਲ ਖੇਡ ਲਿਆ, ਜੇ ਕੱਲ੍ਹ ਨੂੰ ਮਾੜਾ ਹੋ ਗਿਆ ਤੈਨੂੰ ਫੋਨ ਨਹੀਂ ਲਾਉਣਾ। ਇਹੋ ਜਿਹੇ ਕੋਚ ਵੀ ਹੈਗੇ ਆ ਵਿੱਚ ਬੰਦੇ ਜਿਵੇਂ ਹੁਣ।